ਮੇਰਾ ਨਾਮ ਸੰਜੀਵ ਕੁਮਾਰ ਹੈ ਇਹ ਬੜੀ ਜਿਹੜੀ ਸ਼ੌਕਤ ਹੈ ਤੁਹਾਡੀ ਕਿਸ ਜੁਨੇ ਦੇ ਵਿੱਚ ਤੇ ਕਿਹੜੇ ਹੀ ਰੋਪਾਂ ਦੀ ਸ਼ਾਦੀ ਮੇਰਾ ਜ਼ਿਲ੍ਹਾ ਗਰਦਾਸਪੁਰ ਡਿਸਟ੍ਰਿਕਟ ਕਲਨੌਰ ਆਨੰਦ ਜੁਐਲਰ ਦੇ ਨਾਂ ਤੇ ਮੇਰੀ ਦੁਕਾਨ ਹੈ ਮੇਰਾ ਨਿਕਨੇਮ ਮੋਨੂ ਵਰਮਾ ਸਰ ਇਹ ਜਿਹੜਾ ਕੀ ਮਾਮਲਾ ਕੀ ਚੱਲ ਰਿਹਾ ਹੈ ਮਾਮਲਾ ਇਸ ਤਰ੍ਹਾਂ ਹੈ ਕਿ ਮੇਰੇ ਕੋ 9 ਦਸੰਬਰ 2025 ਨੂੰ ਲਗਭਗ ਦੁਪਹਿਰ 2:40 ਤੇ ਮੇਰੇ ਕੋ ਇੱਕ ਲੜਕਾ ਆਇਆ ਉਹਨੇ ਮੇਰੇ ਕੋ ਡਿਮਾਂਡ ਕੀਤੀ ਕਿ ਜੈਨ ਸਮੁੰਦਰੀ ਦਿਓ ਤੇ ਮੁੰਦਰੀ ਮੈਂ ਵਿਖਾਈਏ ਨਾ ਮੁੰਦਰੀ ਨੇ ਸਿਲੈਕਟ ਕੀਤੀ ਹੈ ਨਾ ਮੁੰਦਰੀ ਸਲੈਕਟ ਕੀਤੀ ਜਾਂ ਹੋਰ ਵੀ ਚੀਜ਼ਾਂ ਜਿਹੜੀਆਂ ਮਿਲ ਸਕਦੀ ਨਹੀਂ ਉਹਨੇ ਮੇਰੇ ਕੋਲ ਜੈਨ ਸਮੁੰਦਰੀ ਦੀ ਡਿਮਾਂਡ ਹੀ ਕੀਤੀ ਹੈ ਤੇ ਮੁੰਦਰੀ ਸਲੈਕਟ ਕੀਤੀ ਹੈ ਨਹੀਂ ਕੱਲਾ ਲੜਕਾ ਆਇਆ ਤੇ ਲੜਕਾ ਕੱਲਾ ਹੀ ਸੀ ਉਹਨੇ ਉਸ ਤੋਂ ਬਾਅਦ ਮੇਰੇ ਕੋਲ ਮੁੰਦਰੀ ਲਈ ਹੈ ਬਿੱਲ ਵਗੈਰਾ ਲਿਆ ਔਰ ਕੈਸ਼ ਦਾ ਗਾਹਕ ਹੋਣ ਕਰਕੇ ਮੌਦਾ ਨਾਂ ਨਹੀਂ ਬਹੁਤਾ ਪੁੱਛਿਆ ਤੇ 32960 ਰੁਪਏ ਉਹਦੀ ਮੁੰਦਰੀ ਦੀ ਕਾਸਟ ਸੀ ਤੇ ਮੈਨੂੰ ਉਹਨੇ ਕਹਿੰਦਾ ਮੈਂ ਗੂਗਲ ਪੇ ਕਰਦਾ ਮੈਂ ਜੀ ਕਰ ਦੋ Google Pay ਉਹਨੇ ਕੀਤਾ ਆਪਣਾ ਸਕਰੀਨਸ਼ਾਟ ਵਗੈਰਾ ਉਹਨੇ ਮੈਨੂੰ ਵਿਖਾਇਆ ਕਹਿੰਦਾ ਭਾਜੀ ਮੈਨੂੰ ਜੀ ਪੇਮੈਂਟ ਆਈ ਨਹੀਂ ਕਹਿੰਦਾ ਜੀ ਆ ਮੈਂ ਕਰਤੀ ਵੇਖੋ ਆ ਸਕਰੀਨਸ਼ਾਟ ਲੈ ਲਓ ਤੁਸੀਂ ਤੁਹਾਨੂੰ ਕੋਈ ਮੜਾ ਮੈਂ ਚਲੋ ਕੋਈ ਨਹੀਂ ਇੱਕ ਅੱਧੇ ਮਿੰਟ ਜਿ ਕਿਹੇ ਵੱਲੇ ਮੈਸੇਜ ਦਾ ਗੱਪਸ਼ਾ ਹੋ ਜਾਂਦਾ ਕੋਈ ਨਹੀਂ ਆ ਜਾਂਦੀ ਮੈਂ ਉਹਦੇ ਸਕਰੀਨਸ਼ਾਟ ਲਿਆਦਾ ਉੱਤੇ ਮੇਰਾ ਨਾਮ ਬਕਾਇਦਾ ਪੇਮੈਂਟ ਸਕਸੈਸਫੁਲ ਟਾਈਮ ਸਭ ਕੁਝ ਓਕੇ ਆ ਤੇ ਪਰ ਮੈਂ ਜਦ 10 15 ਮਿੰਟ ਵੇਟ ਕੀਤੀ ਨਹੀਂ ਆਇਆ ਫਿਰ ਮੈਂ ਉਹਦੇ ਮਗਰ ਵੀ ਗਿਆ ਥੋੜਾ ਜਿਹਾ ਦੇਖਣ ਨੂੰ ਕੋਈ ਲੱਭਦਾ ਕਿ ਮੈਨੂੰ ਕਹਿਣਾ ਪਰ ਉਹ ਮੈਨੂੰ ਲੱਭਾ ਨਹੀਂ ਉਸ ਤੋਂ ਬਾਅਦ ਮੈਂ ਅਗਲੇ ਦਿਨ ਵੇਟ ਕਰ ਮੈਂ ਚਲੋ ਕੋਈ ਨਹੀਂ ਕਿਹ ਵੇਲੇ ਫੋਨ ਪੇ ਦੀ ਪੇਮੈਂਟ ਆ ਤੇ ਲੇਟਲੀ ਹੋ ਸਕਦੀ ਹੈ ਕੋਈ ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ ਉਹ ਕਹਿੰਦੇ ਜੀ ਪੇਮੈਂਟ ਇਦਾਂ ਦੀ ਕੋਈ ਨਹੀਂ ਗਈ ਆਈ ਤੁਹਾਡੀ ਮੈਂ ਕਿਹਾ ਚਲੋ ਠੀਕ ਹੈ ਇਹ ਗੱਲਬਾਤ ਹੋਈ ਮੇਰੇ ਨਾਲ ਔਰ ਇਹ ਕਸਟਮਰ ਤੁਹਾਡਾ ਪਹਿਲਾ ਵੀ ਜਾਂ ਫਸਟ ਟਾਈਮ ਤਾਂ ਨਹੀਂ ਇਹ ਫਸਟ ਟਾਈਮ ਆਇਆ ਮੇਰੇ ਕੋਲ ਮੁੰਡਾ ਅਨਜਾਨ ਸੀ ਵਾਕਬ ਨਹੀਂ ਸੀ ਮੈਂ ਹਾਂ ਜੀ ਮਤਲਬ ਬਈਗਰਾਨਾ ਲਗਾਈਏ ਥੇ ਆ ਕੇ ਜੀ ਸਪਲੈਂਡਰ ਮੋਟਰਸਾਈਕਲ ਤੇ ਆਇਆ ਬਲੈਕ ਕਲਰ ਦਾ ਮੋਟਰਸਾਈਕਲ ਹੈ ਔਰ ਰੈਡ ਕਲਰ ਦਾ ਉਹਨੇ ਪਜਾਮਾ ਤੇ ਸੰਤਰੀ ਕਲਰ ਦੀ ਟੀ-ਸ਼ਰਟ ਪਾਈ ਆ ਮਫਰਲ ਵੱਧਾ ਦਾ ਨਵਾਂ ਮੋਟਰਸਾਈਕਲ ਸੀ ਟੈਂਪਰੇਰੀ ਨੰਬਰ ਲੱਗਾ ਦਾ ਸੀ ਨੰਬਰ ਕੋਈ ਨਹੀਂ ਸੀ ਹੋਰ ਉਹਦੇ ਪਾਰਟ ਜਿਹੜੇ ਮਿਲ ਕੱਦ ਦਾ ਮਤਲਬ ਕਦ ਕਾਠ ਚਲਮ ਜਵਾਨ ਸੀ ਛੇਰ ਪੱਖੋਂ ਠੂਠ ਸੀ ਉਹ ਗਾੜੀ ਦੂੜੀ ਰੱਖੀ ਆ ਉਹਨੇ ਬਹੁਤ ਹੈਵੀ ਇੱਕ ਕੜਾ ਪਾਇਆ ਲੋਹੇ ਦਾ ਤੇ ਕਾਫੀ ਵੇਟ ਸੀ ਕੜਾ ਉਹ ਪਹਿਲਾਂ ਵੀ ਇੱਧਰ ਮਾਰਕੀਟ 'ਚ ਦੇਖਿਆ ਨਾ ਫਸਟ ਟਾਈਮ ਇੱਧਰ ਦੇਖਿਆ ਨਹੀਂ ਮੈਂ ਉਹਨੂੰ ਫਸਟ ਟਾਈਮ ਹੀ ਦੇਖਿਆ ਹਮਪੁਰ ਜਿਹੜਾ ਫਰਾਡ ਤੁਹਾਡੇ ਨਾਲ ਹੋਇਆ ਜਿਹੜਾ ਹੋਰ ਜਿਵੇਂ ਮਿਲ ਚੱਲ ਰਿਹਾ ਹੈ ਉਹ ਤੁਹਾਨੂੰ ਗੂਗਲ ਪੇ ਜਾਂ ਇਹ ਦੋ ਚੀਜ਼ਾਂ ਬਣੀਆਂ ਨੇ ਕਿ ਉਹ ਚੋੜੀ ਤੇ ਜਾਂ ਬਹੁਤ ਵੱਡੀ ਜਿਹੜੀ ਪੇਮੈਂਟ ਕਰ ਰਹੇ ਆ ਕਿਤੇ ਵਿੱਚ ਆ ਪਰ ਜਿਹੜੇ ਇਤਾਂ ਦੇ ਫਰਾਡ ਕਰ ਰਹੇ ਨੇ ਕੀ ਨਾ ਕਰੀ ਜਾ ਸਕਦੀ ਮੈਸੇਜ ਹੈ ਤੇ ਚਲੋ ਹੁਣ ਸਾਡੇ ਨਾਲ ਤਾਂ ਜੋ ਹੋ ਗਿਆ ਠੀਕ ਆ ਅਸੀਂ ਤੇ ਕਹਿੰਦੇ ਆ ਜਿਹੜਾ ਪ੍ਰਸ਼ਾਸਨ ਨੂੰ ਇਹ ਗੱਲ ਤੇ ਨੱਥਕ ਪਾਉਣੀ ਚਾਹੀਦੀ ਆ ਕਿ ਕਿਉਂਕਿ ਤੁਹਾਨੂੰ ਵੀ ਪਤਾ ਅੱਗੇ ਮਵਾਰਦਾ ਤਾਂ ਬਹੁਤ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਦਾ ਧਿਆਨ ਇਹਨਾਂ ਗੱਲਾਂ ਵੱਲ ਨਹੀਂਗਾ ਪਰ ਠੀਕ ਆ ਹੁਣ ਇਹਦੇ ਚ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਆ ਤੁਸੀ ਬੈਂਕ ਤੱਕ ਰਾਰਟਾ ਕੀਤਾ ਜਾਂ ਪ੍ਰਸ਼ਾਸਨ ਤੱਕ ਕੀਤਾ ਨਹੀਂ ਮੈਂ ਹਲੇ ਤੱਕ ਪ੍ਰਸ਼ਾਸਨ ਤੱਕ ਤਾਂ ਨਹੀਂ ਸੀ ਕੀਤਾ ਵੇਖੋ ਅੱਜ ਮੈਂ ਕੰਪਲੇਂਟ ਦੇਣ ਜਾ ਰਿਹਾ ਥੋੜੀ ਦੇਰ ਤੱਕ ਕਿਉਂਕਿ ਮੈਨੂੰ ਇਹ ਸੀ ਕਿ 24 ਘੰਟਿਆਂ ਚ ਸ਼ਾਇਦ ਪੇਮੈਂਟ ਦਾ ਕੋਈ ਮੈਸੇਜ ਮੈਸੇਜ ਆ ਜਾਏ ਉਹਨਾਂ ਨੇ ਕਿਹਾ ਕਿ ਤੁਹਾਡੇ ਕਾਊਂਟ ਚ ਕੋਈ ਇਦਾਂ ਦਾ ਮੈਸੇਜ ਨਹੀਂ ਆਇਆ ਹਾਂ ਨਹੀਂ ਕਾਊਂਟ ਚ ਜੋ ਵੀ ਹੈ ਉਹ ਹੈ ਪਰ ਇਸ ਪੇਮੈਂਟ ਦਾ ਕੋਈ ਇਸ ਪੇਮੈਂਟ ਦੇ ਰਿਗਾਰਡਿੰਗ ਕੋਈ ਮੈਸੇਜ ਨਹੀਂ ਆਇਆ ਮਕਾ ਚਲੋ ਠੀਕ ਆ ਅੱਜ ਉਹਨਾਂ ਜਿਹੜੀ ਕੀਚਕ ਕੀਤੀ ਸੀ ਹਾਂ ਬਾਕੀ ਮੈਂ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਤੇ ਅਕਾਊਂਟ ਤੇ ਪਾਈ ਆ ਇਹਦੀ ਵੀਡੀਓ ਮੈਂ ਆਪਣੇ ਸੱਜਣਾ ਮਿੱਤਰਾਂ ਨੂੰ ਜੋ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਧੱਗ ਚੋਰ ਬੰਦੇ ਨੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਆਪਾਂ ਇੱਕ ਦੂਜੇ ਭੈਣ ਭਰਾ ਦਾ ਸਾਥ ਦਈਏ ਜੇ ਕਿਤੇ ਲੱਭਦਾ ਚਲੋ ਹੁਣ ਤੇ 32 ਤੇ 3000 ਦੀ ਗੱਲ ਹੈ ਵੇਖੋ ਚੀਜ਼ ਤੇ ਹੈ ਹੀ ਆ ਨਾ ਬਾਕੀ ਇਹ ਆ ਕਿ ਕੋਈ ਕੱਲ ਨੂੰ ਵੱਡਾ ਕਾਂਡ ਵੀ ਕਰ ਸਕਦਾ ਕੋਈ ਲੱਖਾਂ ਦੀ ਠੱਗੀ ਵੀ ਮਾਰ ਸਕਦਾ ਕਿਸੇ ਪਰ ਚਲੋ ਜੇ ਕਿਸੇ ਚੰਗੇ ਘਰੋਂ ਵੀ ਹੋਏਗਾ ਤੇ ਪਤਾ ਤੇ ਲੱਗੂਗਾ ਕਿ ਸਾਡਾ ਬੱਚਾ ਇਹ ਕੰਮ ਕਰਕੇ ਆਇਆ ਜਾ ਕੇ ਸ਼ਹਿਰ ਤੇ ਮੇਰੀ ਰਿਕੁਐਸਟ ਆ ਕਿ ਜਿੱਥੋਂ-ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ ਇੱਕ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਏ ਫਾਰਵਰਡ ਗਾਹ ਕੀਤੀ ਜਾਏ ਤੇ ਜਿਹਦੇ ਨਾਲ ਇਹ ਬੰਦਾ ਫੜਿਆ ਜਾਏ